ਮੇਨ ਕਾਰਨ ਇਹ ਹੈ ਕਿ ਜਦੋਂ ਸਰਕਾਰ ਨੇ ਇੱਕ ਵੱਡਾ ਭੁਲੇਖਾ ਪਾ ਲਿਆ ਕਿ ਸੁਪਰੀਮ ਕੋਰਟ ਦਾ ਵੀ ਸਹਾਰਾ ਲੈ ਲਿਆ ਔਰ ਕਿਸਾਨਾਂ ਦੇ ਅੰਦੋਲਨ ਨੂੰ ਜਿਹੜਾ ਆਪਾਂ ਉੱਨੀ ਮਾਰਚ ਦੋ ਹਜ਼ਾਰ ਪੱਚੀ ਨੂੰ ਇਹਨਾਂ ਨੇ ਉਖੇੜਿਆ ਨਾ ਧੋਖੇ ਨਾਲ, ਉਹਦੇ 'ਚ ਸਰਕਾਰ ਦੇ ਮਨ ਦੇ ਵਿੱਚ ਇੱਕ ਭੁਲੇਖਾ ਸੀ ਕਿ ਸ਼ਾਇਦ ਲੋਕਾਂ ਨੂੰ ਕੁੱਟ ਕੇ ਤੇ ਉਸ ਤੋਂ ਬਾਅਦ ਇਹਨਾਂ ਦੀਆਂ ਜ਼ਮੀਨਾਂ ਤੇ ਹਮਲਾ ਕੀਤਾ ਜਾ ਸਕਦਾ।
ਹਾਂਜੀ। ਹੂੰ। ਹੂੰ।
ਲੇਕਿਨ ਅੱਜ ਦੇ ਇਸ ਇਕੱਠ ਨੇ ਲੋਕਾਂ ਦੀ ਜਿਹੜੀ ਦ੍ਰਿੜਤਾ ਤੇ ਜ਼ਮੀਨ ਪ੍ਰਤੀ ਉਹਨਾਂ ਦਾ ਲਗਾਓ ਹੈ, ਉਹਨੇ ਅੱਜ ਸਾਬਤ ਕਰ ਦੇਣਾ ਹੈ ਕਿ ਮੁੱਖ ਮੰਤਰੀ ਨੂੰ ਦੱਸ ਦੇਣਗੇ ਕਿ ਲੋਕ ਤੇਰੀ ਲਾਠੀਆਂ ਤੋਂ, ਤੇਰੀ ਕੁੱਟ ਤੋਂ ਡਰਨ ਵਾਲੇ ਨਹੀਂ ਹੈ।
ਹੂੰ। ਜੀ।
ਉਸ ਵੇਲੇ ਵੀ ਤੂੰ ਜ਼ੋਰ ਲਾਉਂਦਾ ਰਿਹਾ ਹੈ, ਸੁਪਰੀਮ ਕੋਰਟ ਨੂੰ ਵਰਤਣ ਦੀ ਕੋਸ਼ਿਸ਼ ਕੀਤੀ ਕਿ ਸੁਪਰੀਮ ਕੋਰਟ ਤੋਂ ਆਰਡਰ ਕਰਵਾਓ, ਸ਼ਾਇਦ ਕੁੱਟ ਕੇ ਉਠਾਉਣ ਦਾ ਸੁਪਰੀਮ ਕੋਰਟ ਆਰਡਰ ਦੇ ਦੇਵੇ, ਲੇਕਿਨ ਤੁਹਾਡੀ ਪੇਸ਼ ਨਹੀਂ ਗਈ ਔਰ ਲੋਕਾਂ ਨੇ ਦੋ ਮਹੀਨੇ ਢਾਈ ਮਹੀਨੇ ਮੋਰਚਾ ਤੁਹਾਡੀ ਹਿੱਕ ਤੇ ਅੜ ਕੇ ਲਾ ਕੇ ਮਤਲਬ ਮੋਰਚਾ ਲੜਿਆ ਹੈ।
ਹੂੰ। ਜੀ।
ਤੋ ਅੱਜ ਜੇਕਰ ਉਹ ਚਾਹਣ ਵੀ ਅਸੀਂ ਇਹ ਦਬਾ ਕੇ ਲੋਕਾਂ ਨੂੰ ਲੋਕਾਂ ਦੀਆਂ ਜ਼ਮੀਨਾਂ ਲੈ ਲੈਣਗੇ, ਅੱਜ ਇੱਕ ਤੇ ਭੁਲੇਖੇ ਨਿਕਲ ਜਾਣਗੇ।
ਹੂੰ।
ਦੂਸਰੀ ਜਿਹੜੀ ਅਗਲੀ ਗੱਲ ਅਸੀਂ ਕਹਿਣੀ ਚਾਹੁੰਦੇ ਹਾਂ ਕਿ ਭਗਵੰਤ ਮਾਨ ਰੋਜ਼ ਕਦੇ ਦੋ ਸੌ ਬੰਦੇ ਦਾ ਇਕੱਠ ਕਰ ਲੈਂਦਾ, ਕਦੇ ਚਾਰ ਸੌ ਦਾ ਕਰ ਲੂਗਾ, ਕਦੇ ਹਜ਼ਾਰ ਦਾ ਕਰ ਲੂ। ਹੱਥ ਖੜੇ ਕਰਵਾ ਕੇ ਕਹਿੰਦਾ ਵੀ ਲੋਕ ਮੇਰੇ ਨਾਲ ਹੈ, ਲੋਕ ਮੈਨੂੰ ਜ਼ਮੀਨ ਦੇ ਰਹੇ ਨੇ।
ਜੀ।
ਅੱਜ ਇਹ ਇਕੱਠ ਦੱਸੇਗਾ ਕਿ ਲੋਕ ਜ਼ਮੀਨ ਦੇਣ ਵਾਲੇ ਨੇ ਜਾਂ ਇਹ ਜ਼ਮੀਨ ਦੀ ਖਾਤਰ ਲੋਕ ਆਪਦਾ ਸਿਰ ਲਵਾਉਣ ਤੱਕ ਵੀ ਲੜਾਈ ਲੜਨ ਵਾਲੇ ਲੋਕ ਨੇ ਔਰ ਇਹ ਜ਼ਮੀਨ ਕਿਸੇ ਕੀਮਤ ਉੱਤੇ ਜਾਣ ਨਹੀਂ ਦੇਣਗੇ।
ਹੂੰ। ਜੀ। ਬਾਬਾ ਜੀ, ਪੂਰਾ ਪੰਜਾਬ ਇੱਥੇ ਲਗਭਗ।
ਪ੍ਰਧਾਨ ਜੀ, ਭਗਵੰਤ ਮਾਨ ਜੀ ਕਹਿੰਦੇ ਨੇ ਕਿ ਵੀ ਕਿਸਾਨ ਯੂਨੀਅਨ ਲੋਕਾਂ ਨੂੰ ਭੜਕਾ ਰਹੀ ਆ, ਵੀ ਇਹਨਾਂ ਨੂੰ ਗੱਲ ਸਮਝ ਹੀ ਨਹੀਂ ਆ ਰਹੀ ਸਾਡੀ ਕੀ ਆ।
ਮੁੱਖ ਮੰਤਰੀ ਕਹਿ ਰਹੇ ਜੀ।
ਮੁੱਖ ਮੰਤਰੀ ਕਹਿ ਰਿਹਾ,
ਹਾਂਜੀ ਹਾਂਜੀ।
ਹਾਂਜੀ ਹਾਂਜੀ
ਦੇਖੋ ਤੁਸੀਂ ਦੇਖਿਆ ਹੈ ਜਦੋਂ ਆਪਾਂ ਨੂੰ ਤਿੰਨ ਕਾਲੇ ਕਾਨੂੰਨ ਲੈ ਕੇ ਆਏ ਸੀ ਨਾ ਕੇਂਦਰ, ਰੋਜ਼ ਇਹ ਗੱਲ ਆਉਂਦੀ ਹੁੰਦੀ ਸੀ, ਕਦੇ ਉਹ ਕਹਿੰਦੇ ਸੀ ਇਹ ਮੁੱਠੀ ਭਰ ਲੋਕ ਨੇ, ਕਦੇ ਜਦੋਂ ਆਪਾਂ ਇਕੱਲੇ ਪੰਜਾਬ ਵਾਲੇ ਜ਼ਿਆਦਾ ਗਿਣਤੀ ਸੀਗੇ ਤੇ ਆਪਾਂ ਨੂੰ ਕਹਿੰਦੇ ਸੀ ਇਹ ਖਾਲਿਸਤਾਨੀ ਨੇ, ਉਗਰਵਾਦੀ ਨੇ।
ਹਾਂਜੀ।
ਅਦਰ ਸਟੇਟਾਂ ਦੇ ਲੋਕ ਆ ਕੇ ਅਸੀਂ ਮੁੱਠੀ ਭਰ ਦਿਸਣ ਲੱਗ ਪਏ ਔਰ ਉਦੋਂ ਚਾਲਾਂ ਚੱਲਦੇ ਰਹੇ ਨੇ ਕਿ ਜੀ ਇਹ ਕਾਨੂੰਨ ਬਹੁਤ ਚੰਗੇ ਨੇ। ਉਹ ਫਲਾਨੇ ਥਾਂ ਤੋਂ ਅੱਜ ਪੰਜਾਹ ਯੂਨੀਅਨਾਂ ਨੇ ਆ ਕੇ ਕਹਿਤਾ ਕਿ ਕਾਨੂੰਨ ਬਹੁਤ ਚੰਗੇ ਨੇ ਇਹਨਾਂ ਨੂੰ।